ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਨੇ ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ ਚਾਹੇ ਖੇਡਾਂ ਜਾਂ ਕੋਈ ਹੋਰ ਮੁਕਾ ਜਿਸ ਦੇ ਵਿੱਚ ਧੀਆਂ ਆਪਣੀ ਮਿਹਨਤ ਦੇ ਨਾਲ ਵੱਡਾ ਮੁਕਾਮ ਹਾਸਲ ਕਰਕੇ ਆਪਣੇ ਮਾਪਿਆਂ ਆਪਣੇ ਇਲਾਕੇ ਦਾ ਨਾਂ ਚਮਕਾਉਂਦੀਆਂ ਨੇ ਅਜਿਹਾ ਹੀ ਮਾਮਲਾ ਬੜਨਾਲਾ ਦੀ ਤਪਾ ਦੀ ਜੰਪਲ ਸ਼ਿਫਾਲੀ ਬਾਂਸਲੇ ਜਿਸ ਵੱਲੋਂ IIT UPSC GO ਸਾਇੰਟਿਸਟ ਪ੍ਰੀਖਿਆ ਵਿੱਚੋਂ ਭਾਰਤ ਦੇ ਵਿੱਚੋਂ ਤੀਸਰਾ ਰੈਂਕ ਅਤੇ ਪੰਜਾਬ ਦੇ ਵਿੱਚੋਂ ਪਹਿਲਾ ਰੈਂਕ ਲੈ ਕੇ ਆਪਣੇ ਅਤੇ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ ਇਸ ਮੌਕੇ ਤੇ ਭਾਰਤ ਦੇ ਵਿੱਚੋਂ ਤੀਜਾ ਥਾਂ ਹਾਸਲ ਕਰਨ ਵਾਲੀ ਸ਼ਿਫਾਲੀ ਬਾਂਸਲੇ ਨੇ ਦੱਸਿਆ ਕਿ UPSC ਦੀ ਪੜ੍ਹਾਈ ਲਈ ਪਹਿਲਾਂ ਪ੍ਰੀ ਟੈਸਟ ਦਿੱਤਾ ਉਸ ਤੋਂ ਬਾਅਦ ਮੇਨ ਲੈਕਟੀ ਟੈਸਟ ਦਿੱਤਾ ਤੇ ਉਸ ਤੋਂ ਬਾਅਦ ਇੰਟਰਵਿਊ ਕਲੀਅਰ ਕਰਕੇ ਯੂਪੀਐਸਸੀ ਦੇ ਵਿੱਚ ਜੀਓ ਸਾਇੰਟਿਸਟ ਦੇ ਲਈ ਚੁਣਿਆ ਗਿਆ ਇਸ ਬਾਬਤ ਹੋਰ ਕੀ ਕੁਝ ਬਿਆਨ ਕਰਦੀ ਨਜ਼ਰ ਆਈ ਸ ਮੇਰਾ ਨਾਮ ਸ਼ਿਫਾਲੀ ਹੈ ਸ਼ਿਫਾਲੀ ਬੰਸਲ ਕਿੱਥੇ ਰਹੇ ਸੀ ਸਰ ਮੈਂ ਤਪਾ ਡਿਸਟ੍ਰਿਕਟ ਬਨਾਲਾ ਦੀ ਰਹਿਣ ਵਾਲੀ ਆ ਬੇਟਾ ਕੀ ਕਹਿਣਾ ਚਾਹਣਾ ਜਿਹੜਾ ਵੱਡਾ ਮਕਾਮ ਹਾਸਲ ਕੀਤਾ ਹੈਗਾ ਕੀ ਕਹਿਣਾ ਚਾਹਣਾ ਸਰ ਸਭ ਤੋਂ ਪਹਿਲੇ ਤੋਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪਰਮਾਤਮਾ ਨੇ ਹੱਥ ਰੱਖਿਆ ਤੇ ਮੈਂ ਇੱਥੋਂ ਤੱਕ ਪਹੁੰਚੀ ਤੇ ਮੈਂ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹੂੰਗੀ ਕਿ ਕੁੜੀਆਂ ਕਿਸੇ ਵੀ ਘੱਟ ਨਹੀਂ ਹੁੰਦੀਆਂ ਮੁੰਡਿਆਂ ਨਾਲੋਂ ਤੇ ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਤੇ ਤਾਂ ਜੋ ਆਪਣਾ ਜਿਹੜਾ ਗੋਲ ਹੈ ਉਹਨੂੰ ਅਚੀਵ ਕਰ ਪਾਣ ਤੇ ਸੁਸਾਇਟੀ ਦੇ ਵਿੱਚ ਹੋਰ ਲੜਕੀਆਂ ਦੇ ਲਈ ਵੀ ਇੱਕ ਇਨਸਪੀਰੇਸ਼ਨ ਬਣ ਪਾਣ ਸਰ ਮੈਂ ਯੂਪੀਐਸਸੀ ਕੰਬਾਈਨਡ ਜੀਓਸਾਇੰਟਿਸਟ ਦਾ ਪੇਪਰ ਦਿੱਤਾ ਹੈ ਇਹਦੇ ਵਿੱਚ ਤਿੰਨ ਕੈਟਾਗਰੀ ਚ ਪੋਸਟਾਂ ਹੁੰਦੀਆਂ ਨੇ ਸਰ ਮੈਂ ਕੇਮਿਸਟ ਗ੍ਰੇਡ A ਚ ਸਿਲੈਕਟ ਹੋਈਆਂ ਜਿਹੜੀ ਕਿ ਸਭ ਤੋਂ ਉੱਪਰ ਹੈ ਤੇ ਮੇਰਾ 올 ਇੰਡੀਆ ਦੇ ਵਿੱਚੋਂ ਤੀਸਰਾ ਰੈਂਕ ਆਇਆ ਹੈ ਤੇ ਸਰ ਪੰਜਾਬ ਚੋਂ ਇਹ ਐਗਜ਼ਾਮ ਕੁਆਲੀਫਾਈ ਕਰਨ ਵਾਲੀ ਮੈਂ ਕੱਲੀ ਹਾਂ ਸਰ ਜਿਹੜੀ ਇਹ ਪੜ੍ਹਾਈ ਦਾ ਟਾਈਮਿੰਗ ਸੀਗਾ ਇਹ ਬੇਰੀ ਕਰਦਾ ਸੀ ਮਤਲਬ ਮੈਂ ਇਸ ਐਗਜ਼ਾਮ ਦੇ ਲਈ ਡੇਢ ਸਾਲ ਤੋਂ ਪ੍ਰਪੇਅਰ ਕੀਤਾ ਤਾਂ ਸ਼ੁਰੂ ਦੇ ਟਾਈਮ 'ਚ ਆਪਣੇ ਕਨਸੈਪਟ ਨੂੰ ਬਿਲਡ ਅਪ ਕਰਨ ਦੇ ਲਈ ਮੈਨੂੰ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਾ ਹੈ ਫਿਰ ਜਿਵੇਂ ਜਿਵੇਂ ਪ੍ਰੀ ਤੇ ਮੀਨਸ ਕੋਲੇ ਆਂਦਾ ਗਿਆ ਬਸ ਮੈਂ ਉਦੋਂ ਜ਼ਿਆਦਾ ਟਾਈਮ ਪੜਹੀਆਂ ਵਰਨਾ ਮੈਂ ਨੋਰਮਲ ਪੜਦੀ ਸੀ ਕਿਉਂਕਿ ਸਰ ਮੈਂ ਜੌਬ ਕਰਦੀਆਂ ਤੇ ਮੈਨੂੰ ਆਪਣੀ ਜੌਬ ਨੂੰ ਵੀ ਮੈਨੇਜ ਕਰਨਾ ਹੁੰਦਾ ਸੀ ਤੇ ਜਦੋਂ ਮੀਨਸ ਦੇ ਮੇਰੇ ਰਿਟਰਨ ਐਗਜ਼ਾਮਸ ਸੀਗੇ ਉਦੋਂ ਜ਼ਰੂਰ ਸਰ ਮੈਂ 10-11 ਘੰਟੇ ਪੜਹੀਆਂ ਬਟ ਨੋਰਮਲ ਔਨ ਐਨ ਐਵਰੇਜ 6 ਤੋਂ 7 ਘੰਟੇ ਤੇ ਐਗਜ਼ਾਮਸ ਦੇ ਪਹਿਲੇ 10-11 ਘੰਟੇ ਕਿੰਨਾ ਸਮਾਂ ਤੁਸੀਂ ਸਟੱਡੀ ਕਰਦੇ ਸੀਗੇ ਤੇ ਹੁਣ ਡਿਊਟੀ ਕਿੱਥੇ ਨਿਭਾ ਰਹੇ ਹੈਗੇ ਹੋ ਸਰ ਡਿਊਟੀ ਹੈ ਜਿਹੜੀ ਮੈਂ ਸਰਕਾਰੀ ਮਿਡਲ ਸਕੂਲ ਮਹਿਤਾ ਦੇ ਵਿੱਚ ਐਜ਼ ਅ ਸਾਇੰਸ ਮਿਸਟ੍ਰੀਸ ਕੰਮ ਕਰ ਰਹੀ ਹਾਂ ਇਹ ਬੈਨੀਫਿਟ ਤੁਹਾਨੂੰ ਪਰਿਵਾਰ ਤੋਂ ਕਿਵੇਂ ਮਿਲੇ ਕੋਈ ਹਾਂਜੀ ਸਰ ਮੇਰੇ ਪਰਿਵਾਰ ਦਾ ਮੈਨੂੰ ਹਮੇਸ਼ਾ ਤੋਂ ਹੀ ਸਪੋਰਟ ਰਿਹਾ ਹੈ ਚਾਹੇ ਉਹ ਇਮੋਸ਼ਨਲੀ ਹੋਵੇ ਚਾਹੇ ਉਹ ਫਾਈਨੈਂਸ਼ੀਅਲੀ ਹੋਵੇ ਈਵਨ ਕਿ ਪੋਸਟਾਂ ਦੀ ਜਿਹੜੀ ਗਿਣਤੀ ਸੀ ਉਹ ਬਹੁਤ ਜ਼ਿਆਦਾ ਘੱਟ ਸੀ ਐਡਵਰਟਾਈਜ਼ ਸਿਰਫ ਦੋ ਪੋਸਟਾਂ ਹੋਈਆਂ ਸੀ ਤੇ ਯੂਪੀਐਸਸੀ ਦੱਸਦੀ ਨਹੀਂ ਕਿ ਰਿਜ਼ਰਵੇਸ਼ਨ ਕਿੰਨੀ ਹੈ ਤਾਂ ਮੈਨੂੰ ਐ ਲੱਗ ਰਿਹਾ ਸੀ ਕਿ ਸ਼ਾਇਦ ਮੈਂ ਇੱਕ ਪੋਸਟ ਦੇ ਲਈ ਹੀ ਐਲੀਜੀਬਲ ਹਾਂ ਬਟ ਸਰ ਜਦੋਂ ਰਿਜ਼ਲਟ ਆਇਆ ਉਦੋਂ ਤਿੰਨ ਪੋਸਟਾਂ ਆਈਆਂ ਤੇ ਜਦੋਂ ਇੱਕ ਪੋਸਟ ਆਈ ਸਰ ਮੈਂ ਆਪਣਾ ਕੌਨਫੀਡੈਂਸ ਕਿਤੇ ਨਾ ਕਿਤੇ ਲੂਜ਼ ਕਰਤਾ ਤਾਂ ਮੈਨੂੰ ਦੁਬਾਰਾ ਖੜੇ ਕਰਨ ਵਾਲੀ ਮੇਰੀ ਫੈਮਿਲੀ ਸੀ ਮੇਰੇ ਪਾਪਾ ਨੇ ਮੇਰੇ ਮੰਮੀ ਨੇ ਤੇ ਮੇਰੇ ਬ੍ਰਦਰ ਨੇ ਤਾਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਹਰ ਜਗ੍ਹਾ ਤੇ ਸਰ ਪੇਪਰ ਹੋਣਾ ਤਾਂ ਇਹਨਾਂ ਨੇ ਮੇਰੇ ਨਾਲ ਜਾਣਾ ਤੇ ਮੈਨੂੰ ਹਮੇਸ਼ਾ ਇਹ ਕਹਿਣਾ ਵੀ ਕੋਈ ਗੱਲ ਨਹੀਂ ਤੇਰਾ ਤਾਂ ਹੋ ਹੀ ਜਾਣਾ ਤੇ ਉਸ ਚੀਜ਼ ਨੇ ਬਹੁਤ ਜ਼ਿਆਦਾ ਮੈਨੂੰ ਸਪੋਰਟ ਕੀਤਾ ਜਿਹੜੇ ਤੁਹਾਡੇ ਮਾਤਾ ਪਿਤਾ ਹੈਗੇ ਕਿਹੜੇ ਕੋਈ ਵਿਭਾਗ ਦੇ ਵਿੱਚ ਵੀ ਡਿਊਟੀ ਕਰਦੇ ਹਾਂ ਹਾਂਜੀ ਸਰ ਮੇਰੀ ਇਹ ਫੋਰਚੂਨੇਟ ਹੈ ਕਿ ਮੇਰੇ ਜਿਹੜੇ ਮੰਮੀ ਪਾਪਾ ਨੇ ਦੋਨੀਆਂ ਅਕੈਡਮਿਕਸ ਨਾਲ ਜੁੜੇ ਹੋਏ ਨੇ ਮੇਰੇ ਪਾਪਾ ਲੈਕਚਰਰ ਕਮਰਸ ਨੇ ਤੇ ਮੇਰੇ ਮੰਮਾ ਐਜ਼ ਅ ਹੈਡ ਮਿਸਟ्रेस ਇੱਥੇ ਪ੍ਰਾਈਵੇਟ ਸਕੂਲ ਦੇ ਵਿੱਚ ਪ੍ਰਾਇਮਰੀ ਵਿੰਗ ਦੇ ਵਿੱਚ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਅਕੈਡਮਿਕਸ ਦੇ ਨਾਲ ਜੁੜੇ ਹੋਣ ਦਾ ਸਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲਿਆ ਸਰ ਮੈਂ ਆਪਣੀ 10th ਕਲਾਸ ਹੈ ਜਿਹੜੀ ਉਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕੋ ਨਸਤੋਂ ਪਾਸ ਕੀਤੀ ਹੈ ਤੇ 11th ਤੇ 12th ਸਰ ਮੈਂ ਕੋਟਾ ਰਾਜਸਥਾਨ ਤੋਂ ਕੀਤੀ ਹੈ ਉਸ ਤੋਂ ਬਾਅਦ ਸਰ ਮੈਨੇ ਬੈਚਲਰਸ ਕੀਤੀ ਹੈ ਸਾਇੰਸ ਦੇ ਵਿੱਚ ਜੋ ਕਿ ਮੈਂ ਦੇਵ ਸਮਾਜ ਕਾਲਜ ਫਿਰੋਜ਼ਪੁਰ ਤੋਂ ਕੀਤੀ ਹੈ ਉਸ ਤੋਂ ਬਾਅਦ ਸਰ ਮੈਂ ਇੱਕ CUET ਦਾ ਐਗਜ਼ਾਮ ਹੁੰਦਾ ਉਹ ਕਲੀਅਰ ਕਰਕੇ ਸਰ ਮੈਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਐਜ਼ ਅ ਮਾਸਟਰਸ ਮਤਲਬ ਆਨਰਸ కెਮਿਸਟਰੀ ਆਨਰਸ ਦੇ ਵਿੱਚ ਮੈਨੂੰ ਉੱਥੇ ਪੋਜੀਸ਼ਨ ਮਿਲੀ ਸੀ ਤੇ ਉਹ MSC ਉੱਥੋਂ ਕੰਪਲੀਟ ਕਰਨ ਤੋਂ ਬਾਅਦ ਸਰ 2018 ਦੇ ਵਿੱਚ ਤੇ ਫਿਰ ਮੈਂ ਆਪਣੀ B.Ed ਸਟਾਰਟ ਕੀਤੀ ਤੇ 2020 ਵਿੱਚ ਮੈਂ ਆਪਣੀ B.Ed ਕੰਪਲੀਟ ਕੀਤੀ ਉਸ ਤੋਂ ਬਾਅਦ ਸਰ 2023 ਦੇ ਵਿੱਚ ਮੈਂ ਐਜ਼ ਅ ਸਾਇੰਸ ਮਿਸਟਰੈਸ ਜੁਆਇਨ ਕੀਤਾ ਤੇ ਸਰ ਸਰਕਾਰੀ ਮਿਡਲ ਸਕੂਲ ਮਹਿਤਾ ਦੇ ਵਿੱਚ ਮੈਂ ਐਜ਼ ਅ ਸਾਇੰਸ ਮਿਸਟਰੈਸ ਜੁਆਇਨ ਕੀਤਾ ਸਰ ਇਹਦੇ ਤੇ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੂਲ ਹੈ ਉਹ ਸੋਸਾਇਟੀ ਪ੍ਰੈਸ਼ਰ ਦਾ ਹੁੰਦਾ ਹੈ ਕਈ ਲੋਕ ਤਾਂ ਇਸ ਚੀਜ਼ ਤੋਂ ਡਰਦੇ ਨੇ ਕਿ ਕੁੜੀ ਐ ਉਹਨੂੰ ਥੋੜਾ ਜਿਹਾ ਪ੍ਰੋਟੈਕਟ ਕਰਨਾ ਪੈਂਦਾ ਹੈ ਦੇਖਣਾ ਪੈਂਦਾ ਹੈ ਸੋਸਾਇਟੀ ਦੇ ਵਿੱਚ ਫਿਰ ਉਹਦੇ ਵਿਆਹ ਦੇ ਖਰਚੇ ਹੋ ਜਾਂਦੇ ਨੇ ਜਿਦੇ ਕਰਕੇ ਹਰ ਪੇਰੈਂਟਸ ਐ ਜਿਹੜਾ ਚਿਪਦਾ ਇਸ ਚੀਜ਼ ਤੋਂ ਪਰਸਨ ਮੈਨੂੰ ਹੁਣ ਲੱਗਦਾ ਹੈ ਕਿ ਅੱਜ ਦੀ ਮਾਡਰਨ ਸੋਸਾਇਟੀ ਦੇ ਵਿੱਚ ਜਿਹੜੀ ਜੈਂਡਰ ਇਕੁਐਲਿਟੀ ਹੈ ਸੋਸਾਇਟੀ ਦੇ ਵਿੱਚ ਉਹ ਕਿਤੇ ਨਾ ਕਿਤੇ ਇੰਪਰੂਵ ਹੋਈ ਹੈ ਤੇ ਹੁਣ ਜਿਹੜੀਆਂ ਕੁੜੀਆਂ ਨੇ ਹਰ ਖੇਤਰ ਦੇ ਵਿੱਚ ਚਾਹੇ ਉਹ ਸਿੱਖਿਆ ਦਾ ਖੇਤਰ ਹੈ ਚਾਹੇ ਉਹ ਗੇਮਸ ਦਾ ਹੈ ਹਰ ਚੀਜ਼ ਦੇ ਵਿੱਚ ਸਰ ਕੁੜੀਆਂ ਦੀ ਤੁਸੀਂ ਦੇਖੋਗੇ ਕਿ ਜਿਹੜੀ ਗਿਣਤੀ ਹੈ ਉਹ ਮੁੰਡਿਆਂ ਨਾਲੋਂ ਕਿਤੇ ਵੱਧ ਹੈ ਤਾਂ ਇਹ ਆਪਣੇ ਆਪ ਚ ਇੱਕ ਬਹੁਤ ਵੱਡੀ ਆਪਾਂ ਕਹਦੇ ਹਾਂ ਕਿ ਖੁਸ਼ਖਬਰੀ ਹੈ ਕਿ ਜਿਹੜੀਆਂ ਕੁੜੀਆਂ ਨੂੰ ਕਿਸੇ ਟਾਈਮ ਤੇ ਕਹਿ ਕੇ ਕਹਿ ਦਿੱਤਾ ਜਾਂਦਾ ਸੀ ਕਿ ਕੁੜੀ ਹੋਈ ਹੈ ਤੇ ਉਹ ਅੱਜ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ ਨੇ ਤਾਂ ਇਹ ਸਰ ਸੁਸਾਇਟੀ ਦੀ ਇਹ ਕਹਿ ਸਕਦੇ ਆ ਕਿ ਇਹ ਪਰ ਟਰਾਂਸਫਰਮੇਸ਼ਨ ਹੈ ਸਰ ਮੈਂ ਤਾਂ ਸਾਰੇ ਮਤਲਬ ਬੇਟੀਆਂ ਦੇ ਪਾਪਾ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਇਹ ਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਖਾਸ ਕਰਕੇ ਆਪਣੀਆਂ ਬੇਟੀਆਂ ਨੂੰ ਜ਼ਰੂਰ ਸਪੋਰਟ ਕਰੋ ਏ ਉੱਥੋਂ ਤੱਕ ਪਹੁੰਚ ਸਕਦੀਆਂ ਨੇ ਜਿੱਥੇ ਤੱਕ ਆਪਾਂ ਸੋਚ ਵੀ ਨਹੀਂ ਸਕਦੇ ਬਸ ਇੱਕ ਹਲਕੀ ਜੀ ਸਪੋਰਟ ਦੀ ਜ਼ਰੂਰਤ ਹੈ ਮੈਂ ਵੀ ਅਗਰ ਇੱਥੋਂ ਤੱਕ ਪਹੁੰਚੀ ਆ ਤਾਂ ਮੇਰੇ ਪਿੱਛੇ ਸਭ ਤੋਂ ਵੱਡੀ ਸਪੋਰਟ ਮੇਰੀ ਫੈਮਿਲੀ ਦੀ ਰਹੀ ਹੈ ਤੇ ਇਸੇ ਲਈ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗੀ ਕਿ ਅਗਰ ਫੈਮਿਲੀ ਸਪੋਰਟਿਵ ਹੋਵੇ ਤਾਂ ਫਰਕ ਨਹੀਂ ਪੈਂਦਾ ਕਿ ਕੁੜੀ ਹੈ ਜਾਂ ਮੁੰਡਾ ਕੁੜੀਆਂ ਬਹੁਤ ਅੱਗੇ ਜਾ ਸਕਦੀਆਂ ਨੇ ਇਸ ਤੋਂ ਬਾਅਦ ਕੀ ਕਰੋਗੇ ਅੱਗੇ ਜਾ ਕੇ ਸਰ ਫਿਲਹਾਲ ਤਾਂ ਜੁਆਇਨਿੰਗ ਆਏਗੀ ਤੇ ਮੈਂ ਜੁਆਇਨ ਕਰੂੰਗੀ ਐਜ਼ ਅ ਕੈਮਿਸਟ ਗ੍ਰੇਡ ਏ ਫਿਰ ਸਰ ਜੋ ਵੀ ਡਿਪਾਰਟਮੈਂਟ ਦੇ ਵਿੱਚ ਜਿੱਥੇ ਵੀ ਜਿਸ ਤਰ੍ਹਾਂ ਵੀ ਪ੍ਰਮੋਸ਼ਨ ਹੋਏਗੀ ਮੈਂ ਉਸ ਤਰ੍ਹਾਂ ਆਪਣੀ ਜਿਹੜੀ ਸੇਵ ਹੈ ਉਹ ਨਿਭਾਉਂਗੀ ਇੱਕ ਵਾਰੀ ਸਰ ਮੈਂ ਐਜ਼ ਅ ਜੀਓ ਕੈਮਿਸਟਰੀ ਯਾਨੀ ਕਿ ਸਾਇੰਟਿਸਟ ਇਨ ਕੈਮਿਸਟਰੀ ਡਿਪਾਰਟਮੈਂਟ ਨੂੰ ਜੁਆਇਨ ਕਰੂੰਗੀ ਤੇ ਦੇਸ਼ ਦੀ ਸੇਵਾ ਕਰੂੰਗੀ ਖੁਸ਼ੀਆਂ ਦਾ ਤਰੰਦਾ ਵੀ ਲੱਗਾ ਹੈਗਾ ਲੋਕ ਵਧਾਈ ਬਤੇ ਰਹੇ ਕਿਵੇਂ ਲੱਗਦਾ ਸਰ ਇੱਕ ਵਾਰ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਮੈਂ ਬਹੁਤ ਚਿੰਤਾ ਚ ਸੀ ਕਿ ਕੀ ਬਣੂਗਾ ਇੱਕਦਮ ਸਰ ਰਾਤ ਨੂੰ ਰਿਜ਼ਲਟ ਆਇਆ ਤੇ ਪੂਰਾ ਮਾਹੌਲ ਹੀ ਚੇਂਜ ਹੋ ਗਿਆ ਤਾਂ ਉਸ ਚੀਜ਼ ਨੂੰ ਤਾਂ ਸ਼ਾਇਦ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਤੇ ਕਿੰਨੇ ਬੱਚੇ ਨੇ ਉਹਦੇ ਚ ਪੀਪਰ ਦਿੱਤਾ ਸੀ ਸਰ ਹਜ਼ਾਰਾਂ ਦੀ ਗਿਣਤੀ ਚ ਬੱਚੇ ਨੇ ਪੇਪਰ ਦਿੱਤਾ ਸੀ एग्जैक्ट ਗਿਣਤੀ ਸਰ ਯੂਪੀਐਸਸੀ ਕਦੇ ਦੱਸਦੀ ਨਹੀਂ ਬਟ ਫਿਰ ਵੀ ਪ੍ਰੀ ਦੇ ਵਿੱਚ ਸਰ 10 ਗੁਣਾ ਬੱਚੇ ਕੁਆਲੀਫਾਈ ਕੀਤੇ ਗਏ ਸੀਗੇ 70 ਬੱਚੇ ਕੁਆਲੀਫਾਈ ਕੀਤੇ ਸੀ ਉਹਨਾਂ ਨੇ ਪ੍ਰੀਚ ਫਿਰ ਸਰ ਮੀਨਸ ਦੇ ਵਿੱਚ ਉਹਨਾਂ ਨੇ 28 ਬੱਚੇ ਕੁਆਲੀਫਾਈ ਕੀਤੇ ਸਰ ਇਸ ਤਰ੍ਹਾਂ ਐਟ ਦਾ ਐਂਡ ਸਰ 5 ਬੱਚਿਆਂ ਦੀ ਸਿਲੈਕਸ਼ਨ ਹੋਈ ਹੈ ਸਰ ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ ਸਰ ਮੈਂ ਬਤੌਰ ਕਮਸ ਲੈਕਚਰਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਰੂੜੇ ਕਲਮੇਖੇ ਕੰਮ ਕਰ ਰਿਹਾ ਹਾਂ ਜੀ ਸਰ ਤੁਹਾਡੀ ਧੀ ਨੇ ਨਾਮ ਰੋਸ਼ਨ ਕੀਤਾ ਕਿਵੇਂ ਲੱਗਦਾ ਸਰ ਬਹੁਤ ਖੁਸ਼ੀ ਹੋਈ ਜੀ ਮੇਰੀ ਐਕਸਪੈਕਟੇਸ਼ਨ ਤੋਂ ਕਿਤੇ ਵੱਧ ਮੇਰੀ ਬੇਟੀ ਨੇ ਮੈਨੂੰ ਹਾਸਲ ਕਰਕੇ ਦਿੱਤਾ ਜੀ ਸਰ ਸਰ ਬਹੁਤ ਵਧੀਆ ਲੱਗਦਾ ਜੀ ਸਰ ਮੈਂ ਇਹ ਸੋਚਦਾ ਕਿ ਜਦੋਂ ਪਰਮਾਤਮਾ ਦਾ ਸਿਰ ਤੇ ਹੱਥ ਹੋਵੇ ਹਜ਼ਾਰਾਂ ਦੋਸਤਾਂ ਰਿਸ਼ਤੇਦਾਰਾਂ ਮਿੱਤਰਾਂ ਦੇ ਅਸ਼ੀਰਵਾਦ ਹੋਣ ਤੇ ਬੇਟੀ ਸਖਤ ਮਿਹਨਤ ਕੀਤੀ ਹੈ ਬੇਟੀ ਨੇ ਤੇ ਇਹਨਾਂ ਉਸ ਦਾ ਕਰਨ ਤੋਂ ਬਾਅਦ ਉਸ ਨੂੰ ਜਿਹੜੀ ਅਚੀਵਮੈਂਟ ਹੈ ਉਹ ਮਿਲਨੀ ਸੁਭਾਅਕ ਹੈ ਜੀ ਬੇਟੀ ਮੇਰੀ ਸ਼ੁਰੂ ਤੋਂ ਹੀ ਮਿਹਨਤੀ ਰਹੀ ਹੈ ਜੀ ਫਿਫਥ ਦੇ ਵਿੱਚ ਵੀ ਉਸ ਨੇ ਜੀ ਬਲੌਕ ਚ ਫਰਸਟ ਪੀਸ਼ਨ ਲਈ 8th ਦੇ 10th ਦੇ ਵਿੱਚ ਵੀ ਉਸ ਨੇ ਜੀ ਮੈਟ ਵਿੱਚ ਸਥਾਨ ਕੀ ਹਾਸਲ ਕੀਤਾ ਉਸ ਤੋਂ ਬਾਅਦ ਪਲੱਸ 2 ਦੋ ਸਾਲ ਇਹ ਕੋਟੇ ਰਹੀ ਜੀ ਉਸ ਤੋਂ ਬਾਅਦ ਇਸ ਨੇ ਜੀ ਆਪਣੀ ਦੋ ਸਾਲ ਦੀ ਐਮ ਐਸ ਸੀ ਦੀ ਪੜ੍ਹਾਈ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਕੈਂਪਸ ਚੋਂ ਕੀਤੀ ਮੈਨੂੰ ਇਹ ਦੱਸਦੇ ਬਹੁਤ ਮਾਣ ਮਹਿਸੂਸ ਹੁੰਦਾ ਜੀ ਕਿ ਮੇਰੀ ਬੇਟੀ ਨੇ ਜਿਹੜੀ ਵੀ ਸੰਸਥਾ ਦੇ ਵਿੱਚ ਜਾਣ ਲਈ ਬੱਚੇ ਤਰਸਦੇ ਨੇ ਜੀ ਆਈਟੀ ਸੰਸਥਾ ਮੇਰੀ ਬੇਟੀ ਦੀ ਪੀਐਚਡੀ ਲਈ ਇਹਨਾਂ 5 ਸੰਸਥਾਵਾਂ ਦੇ ਵਿੱਚ ਸਿਲੈਕਸ਼ਨ ਜਿਹੜੀ ਹੋਈ ਸੀ ਜੀ ਤੇ ਮੈਨੂੰ ਚੁਆਇਸ ਕਰਨਾ ਪਿਆ ਕਿ ਮੈਂ ਕਿਹੜੀ ਆਈਟੀ ਲਵਾਂ ਉਸਤੇ ਮੈਂ ਉਸ ਤੋਂ ਬਾਅਦ ਮੈਂ ਆਈਟੀ ਚਨਈ ਦੇ ਵਿੱਚ ਆਪਣੀ ਬੇਟੀ ਨੂੰ ਭਰਤੀ ਕਰਵਾਇਆ ਜੀ ਤੇ ਹੁਣ 2 ਸਾਲ ਤੋਂ ਮੇਰੀ ਬੇਟੀ ਇੱਥੇ ਜੌਬ ਕਰ ਰਹੀ ਸੀ ਤੇ ਇਹ ਪੋਜੀਸ਼ਨ ਹੈ ਜਿਹੜੀ ਇਹ ਹਾਸਲ ਕਰਨ ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਜੀ ਸਰ ਮੈਂ ਸਭ ਦੇ ਪੇਰੈਂਟਸ ਆਪਣੇ ਲੜਕੀਆਂ ਦੇ ਪੇਰੈਂਟਸ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਲੜਕੀਆਂ ਕਿਸੇ ਫੀਲਡ ਦੇ ਵਿੱਚ ਘੱਟ ਨਹੀਂ ਹੁੰਦੀਆਂ ਜੀ ਸਿਰਫ ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਹੈ ਜੇ ਅਸੀਂ ਉਹਨਾਂ ਨੂੰ ਫੈਮਿਲੀ ਦੇ ਵਿੱਚੋਂ ਸਪੋਰਟ ਦਈਏ ਤਾਂ ਉਹ ਲੜਕੇ ਨਾਲੋਂ ਵੀ ਕਿਤੇ ਵੱਧ ਉਚਾਈ ਹਾਸਲ ਕਰਕੇ ਕੰਮ ਕਰ ਸਕਦੀਆਂ ਤੇ ਇਸ ਦੇ ਨਾਲ ਹੀ ਉਹ ਮੁੰਡਿਆਂ ਨਾਲੋਂ ਵੀ ਵੱਧ ਪਿਆਰ ਆਪਣੇ ਮਾਪਿਆਂ ਨੂੰ ਕਰਦੀਆਂ ਮੈਂ ਇਹ ਦੇਖਿਆ ਜੀ ਬਿਲਕੁਲ ਜੀ ਸਰ ਮੈਨੂੰ ਆਪਣੀ ਦੀ ਤੇ ਬਹੁਤ ਮਾਨ ਮਹਿਸੂਸ ਹੁੰਦਾ ਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰੀ ਬੇਟੀ ਨੇ ਐਡੀ ਵੱਡੀ ਮਤਲਬ ਅਚੀਵਮੈਂਟ ਪ੍ਰਾਪਤ ਕੀਤੀ ਹੈ ਮੈਂ ਤਾਂ ਕਦੇ ਸੁਪਨੀਸ ਵੀ ਨਹੀਂ ਸੋਚਿਆ ਸੀਗਾ ਵੀ ਉਹ ਇਸ ਮਕਾਮ ਦੇ ਉੱਤੇ ਪਹੁੰਚ ਜਾਏਗੀ ਪਰ ਇਹਦੇ ਪਿੱਛੇ ਉਹਦੀ ਬਹੁਤ ਸਖਤ ਮਿਹਨਤ ਹੈ ਉਹ ਬਹੁਤ ਮਤਲਬ ਲੇਵਰ ਦੇ ਨਾਲ ਪੜਦੀ ਰਹੀ ਹੈ ਈਵਨ ਮੈਂ ਉਹਨੂੰ ਕਈ ਵਾਰੀ ਕਹਿ ਦਾਂਗੀ ਵੀ ਤੂੰ ਖਾਣਾ ਬਣਿਆ ਪਿਆ ਖਾਣਾ ਖਾ ਲਾ ਤਾਂ ਫਿਰ ਉਹਨੇ ਮੈਨੂੰ ਮਤਲਬ ਗੁੱਸੇ ਵਿੱਚ ਇਹੀ ਕਹਿਣਾ ਮਮੀ ਮੈਨੂੰ ਇਰੀਟੇਟ ਨਾ ਕਰੋ ਜਦੋਂ ਮੈਨੂੰ ਲੋੜ ਹੋਊ ਮੈਂ ਆਪਣੇ ਆਪ ਹੀ ਖਾ ਲੂੰਗੀ ਤੇ ਮੈਨੂੰ ਆਪ ਦਾ ਮਤਲਬ ਸਟੱਡੀ ਕਰਨ ਦੋ ਕਿਵੇਂ ਪੜਾਈ ਕਿਵੇਂ ਕਰਦੀ ਰਹੇ ਜੀ ਕਿਤੇ ਕਿਸੇ ਇੰਟਰਸਟ ਸਰ ਇਹਨੇ ਸਭ ਤੋਂ ਪਹਿਲਾਂ ਤਾਂ ਮਤਲਬ ਪਲੱਸ ਦਾ 10th ਤੱਕ ਤਾਂ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੁਣਸ ਤੋਂ ਕੀਤੀ ਹੈ ਨੇ ਉਸ ਤੋਂ ਬਾਅਦ ਪਲੱਸ 2 ਹੈ ਜਿਹੜੀ ਉਹ ਰਾਜਸਥਾਨ ਕੋਟਾ ਤੋਂ ਕੀਤੀ ਤੇ ਬੀਐਸਸੀ ਨਾਨ ਮੈਡੀਕਲ ਇਹਨੇ ਵੀ ਦੇਵ ਸਮਾਜ ਫਰੋਜ਼ਪੁਰ ਤੋਂ ਕੀਤੀ ਫਿਰ ਇਸਨੇ ਐਮ ਐਮਐਸਸੀ ਦੇ ਲਈ ਇੱਕ ਟੈਸਟ ਹੋਇਆ ਸੀਗਾ ਉਹ ਟੈਸਟ ਇਹਨੇ ਕੁਆਲੀਫਾਈ ਕਰਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੈਂਪਸ ਤੋਂ ਐਮ ਐਸਸੀ ਆਨਰਸ ਕੈਮਿਸਟਰੀ ਕੀਤੀ ਉਸ ਤੋਂ ਬਾਅਦ ਫਿਰ ਇਹਨੇ ਮੈਂ ਇਹਨੂੰ ਕਿਹਾ ਵੀ ਤੂੰ ਬੇਟਾ ਬੀ ਐਡ ਕਰ ਲਾ ਇਹ ਕਹਿੰਦੀ ਮम्मा ਮੈਂ ਬੀ ਐਡ ਨਹੀਂ ਕਰਨੀ ਮੈਨੂੰ ੱੱਕੇ ਦੇ ਨਾਲ ਬੀ ਐਡ ਕਰਵਾਈ ਫਿਰ 2 ਸਾਲਾਂ ਦੇ ਵਿੱਚ ਬੀ ਐਡ ਕਰਨ ਤੋਂ ਬਾਅਦ ਇਹਨੇ ਟੈਟ ਦਾ ਇਨਸਾਮ ਦਿੱਤਾ ਫਿਰ ਮਾਸਟਰ ਕੈਟਰ ਦਿੱਤਾ ਤੇ ਫਿਰ ਇਹਨੇ ਨੈਟ ਦਿੱਤਾ ਨੈਟ ਦੇ ਵਿੱਚੋਂ ਇਹ ਦੋ ਵਾਰ ਕੁਆਲੀਫਾਈਡ ਇਹਨੇ ਕੀਤਾ ਆਲ ਇੰਡੀਆ ਰੈਂਕ ਇਹਦਾ 62 ਸੀਗਾ ਨੈਟ ਦੇ ਵਿੱਚੋਂ ਉਸੋ ਜਰਫ ਵੀ ਕਲੀਅਰ ਹੈ ਫਿਰ ਉਸ ਤੋਂ ਬਾਅਦ ਇਸਨੇ ਗੇਟ ਕੁਆਲੀਫਾਈ ਕੀਤਾ ਦੋ ਵਾਰ ਤੇ ਬੜਾ ਮੈਨੂੰ ਬੜਾ ਮਾਣ ਗਿਆ ਉਸ ਨੂੰ। ਮਾਪਿਆਂ ਨੂੰ ਮੈਸੇਜ ਕੀ ਦੇਣਾ ਚਾਹਣਾ ਹੈ। ਮਾਪਿਆਂ ਨੂੰ ਸਾਰਿਆਂ ਨੂੰ ਇਹ ਹੀ ਮੈਸੇਜ ਦੇਣਾ ਚਾਹੀਦਾ ਹੈ ਕਿ ਉਹ ਉਹਨਾਂ ਨੂੰ ਆਪਣੀਆਂ ਬੇਟੀਆਂ ਨੂੰ ਕਿਸੇ ਤੋਂ ਘੱਟ ਨਹੀਂ ਸਮਝਣਾ ਚਾਹੀਦਾ। ਤੇ ਬੇਟੀਆਂ ਨੂੰ ਵੀ ਮਤਲਬ ਸਪੋਰਟ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਹੈਗਾ। ਇਹ ਨਹੀਂ ਸਮਝਣਾ ਚਾਹੀਦਾ ਵੀ ਉਹ ਬਗਾਨਾ ਤਾਂ ਨਹੀਂ। ਤੇ ਜੇਕਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੀਆਂ ਬੇਟੀਆਂ ਨੇ ਉਹੀ ਆਪਣੇ ਮਾਪੇ-ਬਾਪ ਦੇ ਲਈ ਕੰਮ ਆਉਂਦੀਆਂ ਨੇ ਬੇਟਿਆਂ ਦੇ ਨਾਲੋਂ ਵੀ ਜ਼ਿਆਦਾ। ਉਹਦੇ ਬਹੁਤ ਹੀ ਹੈਗੇ ਦੂਜੇ ਬੇਟਾ ਕੀ ਕਰੇ। ਬੇਟਾ ਸਰ ਮੇਰਾ ਗੜगांव ਦੇ ਵਿੱਚ ਬਲੈਕ ਰੌਕ ਕੰਪਨੀ ਦੇ ਵਿੱਚ ਸੌਫਟਵੇਅਰ ਇੰਜੀਨੀਅਰ ਹੈ। ਮਾਣ ਮਹਿਸੂਸ ਹੁੰਦਾ ਸਰ ਮੈਨੂੰ ਆਪਣੇ ਦੋਨਾਂ ਬੱਚਿਆਂ ਦੇ ਬਹੁਤ ਮਾਣ ਮਹਿਸੂਸ ਹੁੰਦਾ ਜਿਵੇਂ ਮੈਂ ਪਹਿਲਾਂ ਆਪ ਜੌਬ ਦੇ ਵਿੱਚ ਨਹੀਂ ਸੀ। ਤੇ ਜੌਬ ਚ ਨਹੀਂ ਸੀ ਤੇ ਮੈਨੂੰ ਐ ਲੱਗਦਾ ਹੁੰਦਾ ਸੀਗਾ ਵੀ ਮੈਨੂੰ ਤਾਂ ਜੌਬ ਨਹੀਂ ਮਿਲੀ ਹੈਗੀ ਵੀ ਇਹ ਸੁਪਨਾ ਮੈਂ ਆਦੇ ਬੱਚਿਆਂ 'ਚ ਦੇਖਣਾ ਚਾਹੁੰਦੀ ਆ ਪਰ ਪ੍ਰਮਾਤਮਾ ਨੇ ਮੇਰਾ ਉਹ ਸੁਪਨਾ ਸਹਕਾਰ ਕਰ ਦਿੱਤਾ ਬਧਾਈਆਂ ਦੇ ਰਹੇ ਹੈਗੇ ਹਾਂਜੀ ਬਹੁਤ ਸਾਰੀਆਂ ਬਧਾਈਆਂ ਆ ਰਹੀਆਂ ਸਾਰੀ ਇਵਨ ਇੰਨੀਆਂ ਬਧਾਈਆਂ ਆ ਰਹੀਆਂ ਸੀ ਫੋਨ ਵੀ ਟੈਂਡਰ ਨਹੀਂ ਕਰ پا ਰਹੇ ਹੈਗੇ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਮੈਨੂੰ ਬਹੁਤ ਹੀ ਮਾਣ ਹੈ ਆਪਣੀ ਭੈਣ ਤੇ ਆਪਣੇ ਪਰਿਵਾਰ ਤੇ ਕਿ ਮੇਰੀ ਪੈਨ ਨੇ ਕੰਬਾਈਨਡ ਜੀਓ ਸਾਇੰਟਿਸਟ ਐਗਜ਼ਾਮੀਨੇਸ਼ਨ ਦੀ ਪ੍ਰੀਖਿਆ ਵਿੱਚੋਂ ਪਾਰ ਤੋਂ ਤੀਜਾ ਤੇ ਪੰਜਾਬ ਤੋਂ ਪਹਿਲਾ ਰੈਂਕ ਪ੍ਰਾਪਤ ਕੀਤਾ ਤੇ ਹੁਣ ਇਹ ਐਜ਼ ਅ ਕੈਮਿਸਟ ਗ੍ਰੇਡ A ਸਾਇੰਟਿਸਟ ਆਫੀਸਰ ਅੰਡਰ ਦ ਮਿਨਿਸਟਰੀ ਆਫ ਮਾਈਨਸ ਜੁਆਇਨ ਕਰੂਗੀ ਤੇ ਸਾਡੇ ਪਰਿਵਾਰ ਲਈ ਇਹ ਬਹੁਤ ਹੀ ਮਾਣ ਦੀ ਗੱਲ ਹੈ ਤੇ ਠੀਕ ਹਾਂ ਜੀ ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਇਸ ਸਾਰੇ ਹੀ ਸਕਸੈਸ ਦੇ ਪਿੱਛੇ ਮੇਰੇ ਮਾਪਿਆਂ ਦਾ ਸਾਡੇ ਸਾਰੇ ਪਰਿਵਾਰ ਦਾ ਹੱਥ ਹੈ ਕਿ ਉਹਨਾਂ ਨੇ ਸਾਨੂੰ ਇੰਨਾ ਵੈਲ ਐਜੂਕੇਟ ਕੀਤਾ ਵਧੀਆ ਸੰਸਕਾਰ ਦਿੱਤੇ ਤਾਂ ਜੋ ਅਸੀਂ ਇਹ ਸਾਰੀਆਂ ਉਪਲਬਧੀਆਂ ਨੂੰ ਪ੍ਰਾਪਤ ਕਰ ਪਾਈਏ ਸਰ ਮੈਂ ਸੌਫਟਵੇਅਰ ਇੰਜੀਨੀਅਰ ਬਲੈਕ ਰੌਕ ਵਿੱਚ ਕੰਮ ਕਰ ਰਿਹਾ ਜੀ ਕੋਡ ਕੰਮ ਵਿਖੇ ਸਰ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿ ਮੇਰੀ ਭੈਣ ਐਜ਼ ਅ ਕੈਮਿਸਟ ਗ੍ਰੇਡ ਐ ਸਾਇੰਟਿਸਟ ਆਫੀਸਰ ਹੁਣ ਜੁਆਇਨ ਕਰੂਗੀ ਜੋ ਇਹ ਯੂਪੀਐਸਸੀ ਦੀ ਪ੍ਰੀਖਿਆ ਚੋਂ ਪਾਸ ਹੋਈ ਹੈ ਜੀ ਤੇ ਸਾਡੇ ਪਰਿਵਾਰ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿਉਂਕਿ ਸਾਡਾ ਪਰਿਵਾਰ ਚੋਂ ਪਹਿਲਾ ਇਹ ਜਾ ਕੋਈ ਪਰਸਨ ਹੈ ਕਿ ਕੋਈ ਬੱਚਾ ਯੂਪੀਐਸਸੀ ਕਲੀਅਰ ਹੋਇਆ ਹੈ ਤੇ ਉਹ ਮੇਰੀ ਭੈਣ ਹੈ ਇਸ ਗੱਲ ਦਾ ਮੈਨੂੰ ਬਹੁਤ ਹੀ ਮਾਣ ਹੈ ਜੀ ਹਾਂ ਜੀ ਪੰਜਾਬ ਪਰ ਵਿੱਚੋਂ ਜੀ ਮੇਰੀ ਭੈਣ ਦਾ ਪਹਿਲਾ ਰੈਂਕ ਹੈ ਤੇ ਇੰਡੀਆ ਚ 3 ਜਿਹੜਾ ਰੈਂਕ ਹੈ ਜੀ